ਅੱਜ ਮਿਊਨਿਸਪਲ ਕਾਰਪੋਰੇਸ਼ਨ ਹੁਸ਼ਿਆਰਪੁਰ ਵੱਲੋਂ ਪੰਜਾਬ ਪੋਲਿਊਸ਼ਨ ਕੰਟਰੋਲ ਬੋਰਡ ਦੀ ਟੀਮ ਦੇ ਨਾਲ ਮਿਲ ਕੇ ਸ਼ਹਿਰ ਦੇ ਵਿੱਚ ਪੋਲੀਥੀਨ ਯੂਜ਼ ਦੇ ਅਗੇਂਸਟ ਇੱਕ ਕਾਰਵਾਈ ਆਰੰਭ ਕੀਤੀ ਗਈ ਹੈ। ਉਹ ਕਾਰਵਾਈ ਦੇ ਵਿੱਚ ਸਾਡੇ ਵੱਲੋਂ ਦੋ ਚਲਾਨ ਕੀਤੇ ਗਏ ਹਨ ਅਤੇ ਕਾਫੀ ਮਾਤਰਾ ਵਿੱਚ ਜਿਹੜਾ ਪੋਲੀਥੀਨ ਅਤੇ ਪਲਾਸਟਿਕ ਦਾ ਹੋਰ ਨਾਨ ਯੂਜ਼ੇਬਲ ਮਟੀਰੀਅਲ ਆ, ਉਹਨੂੰ ਕਨਫਿਸਕੇਟ ਕੀਤਾ ਗਿਆ। ਇਹ ਜਿਹੜੀ ਡਰਾਈਵ ਅੱਜ ਸ਼ੁਰੂਆਤ ਕੀਤੀ ਗਈ ਹੈ, ਇਹ ਅੱਗੇ ਵੀ ਆਉਣ ਵਾਲੇ ਟਾਈਮ 'ਚ ਵੀ ਕੰਟੀਨਿਊ ਕੀਤੀ ਜਾਏਗੀ। ਸੋ ਇਹਦੇ ਵਿੱਚ ਪਹਿਲਾਂ ਇੱਕ ਮੈਸੇਜ ਹੀ ਅੱਜ ਸਾਰਿਆਂ ਨੂੰ ਸਾਡੇ ਵੱਲੋਂ ਦਿੱਤਾ ਗਿਆ ਹੈ ਕਿ ਜਿੰਨਾ ਵੀ ਇੱਥੇ ਪਲਾਸਟਿਕ ਦਾ ਯੂਜ਼ ਹੋ ਰਿਹਾ, ਪੋਲੀਥੀਨਸ ਦਾ ਯੂਜ਼ ਹੋ ਰਿਹਾ, ਉਹ ਜਿਹੜੀ ਚੀਜ਼ ਆ ਉਹਨੂੰ ਬਿਲਕੁਲ ਬੰਦ ਕੀਤਾ ਜਾਏ। ਕੋਈ ਵੀ ਇਸ ਤਰ੍ਹਾਂ ਦੀ ਜਿਹੜੀ ਹੁਣ ਅੱਗੇ ਯੂਜ਼ ਆ, ਉਹ ਟੋਲਰੇਟ ਨਹੀਂ ਕੀਤਾ ਜਾਏਗਾ। ਪੂਰੇ ਚਲਾਨ ਦਾ ਜਿਹੜਾ ਮੁਹਿੰਮ ਸ਼ੁਰੂ ਕੀਤਾ ਗਿਆ, ਉਹ ਅੱਗੇ ਕੰਟੀਨਿਊ ਰਹੇਗੀ। ਜਿਹੜਾ ਵੀ ਇਹ ਜ- ਚੀਜ਼ ਦਾ ਯੂਜ਼ ਕਰਦਾ ਪਾਇਆ ਗਿਆ, ਉਹਦੇ ਅਗੇਂਸਟ ਚਲਾਨ ਜਿਹੜਾ ਉਹ ਕੀਤਾ ਜਾਏਗਾ। ਇਹਦੇ ਵਿੱਚ ਮੈਂ ਤੁਹਾਨੂੰ ਇਹ ਐਡ ਔਨ ਕਰਨਾ ਚਾਹਾਂਗੀ ਕਿ ਜਿਹੜੀ ਅਸੀਂ ਸਫਾਈ ਮੁਹਿੰਮ ਸ਼ੁਰੂਆਤ ਕੀਤੀ ਹੋਈ ਆ, ਜਦੋਂ ਅਸੀਂ ਉਹ ਕੂੜਾ ਦੇਖਦੇ ਹਾਂ ਤਾਂ ਉਹ ਸਭ ਤੋਂ ਜ਼ਿਆਦਾ ਸਾਡਾ ਜਿਹੜਾ ਕੁਆਂਟੀਟੀ ਹੈ, ਉਹ ਪੋਲੀਥੀਨਸ ਦੀ ਹੀ ਪਾਈ ਜਾਂਦੀ ਹੈ। ਤਾਂ ਉਹ ਚੀਜ਼ ਨੂੰ ਅਸੀਂ ਅੱਗੇ ਕੰਟੀਨਿਊ ਕੀਤਾ ਹੈ ਤਾਂ ਕਿ ਪੋਲੀਥੀਨ ਦਾ ਘੱਟ ਤੋਂ ਘੱਟ ਯੂਜ਼ ਹੋਏਗਾ ਤੇ ਸਾਡੇ ਕੂੜੇ ਦੀ ਕੁਆਂਟੀਟੀ ਜਿਹੜੀ ਉਹ ਘਟੇਗੀ। ਇਹਦੇ ਵਿੱਚ ਸਾਨੂੰ ਤੁਹਾਡੇ ਸਾਰਿਆਂ ਦੀ ਕੋਆਪਰੇਸ਼ਨ ਦੀ ਜ਼ਰੂਰਤ ਹੈ। ਅੱਜ ਮਿਊਨਿਸਪਲ ਕਾਰਪੋਰੇਸ਼ਨ ਹੁਸ਼ਿਆਰਪੁਰ ਵੱਲੋਂ ਪੰਜਾਬ ਪੋਲਿਊਸ਼ਨ ਕੰਟਰੋਲ ਬੋਰਡ ਦੀ ਟੀਮ ਦੇ ਨਾਲ ਮਿਲ ਕੇ ਸ਼ਹਿਰ ਦੇ ਵਿੱਚ ਪੋਲੀਥੀਨ ਯੂਜ਼ ਦੇ ਅਗੇਂਸਟ ਇੱਕ ਕਾਰਵਾਈ ਆਰੰਭ ਕੀਤੀ ਗਈ ਹੈ। ਉਹ ਕਾਰਵਾਈ ਦੇ ਵਿੱਚ ਸਾਡੇ ਵੱਲੋਂ ਦੋ ਚਲਾਨ ਕੀਤੇ ਗਏ ਹਨ ਅਤੇ ਕਾਫੀ ਮਾਤਰਾ ਵਿੱਚ ਜਿਹੜਾ ਪੋਲੀਥੀਨ ਅਤੇ ਪਲਾਸਟਿਕ ਦਾ ਹੋਰ ਨਾਨ ਯੂਜ਼ੇਬਲ ਮਟੀਰੀਅਲ ਆ, ਉਹਨੂੰ ਕਨਫਿਸਕੇਟ ਕੀਤਾ ਗਿਆ। ਇਹ ਜਿਹੜੀ ਡਰਾਈਵ ਅੱਜ ਸ਼ੁਰੂਆਤ ਕੀਤੀ ਗਈ ਹੈ, ਇਹ ਅੱਗੇ ਵੀ ਆਉਣ ਵਾਲੇ ਟਾਈਮ 'ਚ ਵੀ ਕੰਟੀਨਿਊ ਕੀਤੀ ਜਾਏਗੀ। ਸੋ ਇਹਦੇ ਵਿੱਚ ਪਹਿਲਾਂ ਇੱਕ ਮੈਸੇਜ ਹੀ ਅੱਜ ਸਾਰਿਆਂ ਨੂੰ ਸਾਡੇ ਵੱਲੋਂ ਦਿੱਤਾ ਗਿਆ ਹੈ ਕਿ ਜਿੰਨਾ ਵੀ ਇੱਥੇ ਪਲਾਸਟਿਕ ਦਾ ਯੂਜ਼ ਹੋ ਰਿਹਾ, ਪੋਲੀਥੀਨਸ ਦਾ ਯੂਜ਼ ਹੋ ਰਿਹਾ, ਉਹ ਜਿਹੜੀ ਚੀਜ਼ ਆ ਉਹਨੂੰ ਬਿਲਕੁਲ ਬੰਦ ਕੀਤਾ ਜਾਏ। ਕੋਈ ਵੀ ਇਸ ਤਰ੍ਹਾਂ ਦੀ ਜਿਹੜੀ ਹੁਣ ਅੱਗੇ ਯੂਜ਼ ਆ, ਉਹ ਟੋਲਰੇਟ ਨਹੀਂ ਕੀਤਾ ਜਾਏਗਾ। ਪੂਰੇ ਚਲਾਨ ਦਾ ਜਿਹੜਾ ਮੁਹਿੰਮ ਸ਼ੁਰੂ ਕੀਤਾ ਗਿਆ, ਉਹ ਅੱਗੇ ਕੰਟੀਨਿਊ ਰਹੇਗੀ। ਜਿਹੜਾ ਵੀ ਇਹ ਜ- ਚੀਜ਼ ਦਾ ਯੂਜ਼ ਕਰਦਾ ਪਾਇਆ ਗਿਆ, ਉਹਦੇ ਅਗੇਂਸਟ ਚਲਾਨ ਜਿਹੜਾ ਉਹ ਕੀਤਾ ਜਾਏਗਾ। ਇਹਦੇ ਵਿੱਚ ਮੈਂ ਤੁਹਾਨੂੰ ਇਹ ਐਡ ਔਨ ਕਰਨਾ ਚਾਹਾਂਗੀ ਕਿ ਜਿਹੜੀ ਅਸੀਂ ਸਫਾਈ ਮੁਹਿੰਮ ਸ਼ੁਰੂਆਤ ਕੀਤੀ ਹੋਈ ਆ, ਜਦੋਂ ਅਸੀਂ ਉਹ ਕੂੜਾ ਦੇਖਦੇ ਹਾਂ ਤਾਂ ਉਹ ਸਭ ਤੋਂ ਜ਼ਿਆਦਾ ਸਾਡਾ ਜਿਹੜਾ ਕੁਆਂਟੀਟੀ ਹੈ, ਉਹ ਪੋਲੀਥੀਨਸ ਦੀ ਹੀ ਪਾਈ ਜਾਂਦੀ ਹੈ। ਤਾਂ ਉਹ ਚੀਜ਼ ਨੂੰ ਅਸੀਂ ਅੱਗੇ ਕੰਟੀਨਿਊ ਕੀਤਾ ਹੈ ਤਾਂ ਕਿ ਪੋਲੀਥੀਨ ਦਾ ਘੱਟ ਤੋਂ ਘੱਟ ਯੂਜ਼ ਹੋਏਗਾ ਤੇ ਸਾਡੇ ਕੂੜੇ ਦੀ ਕੁਆਂਟੀਟੀ ਜਿਹੜੀ ਉਹ ਘਟੇਗੀ। ਇਹਦੇ ਵਿੱਚ ਸਾਨੂੰ ਤੁਹਾਡੇ ਸਾਰਿਆਂ ਦੀ ਕੋਆਪਰੇਸ਼ਨ ਦੀ ਜ਼ਰੂਰਤ ਹੈ।
We at G N A University see potential in everyone and everything around us. We drive innovation and entrepreneurship. We groom competent global citizens to affect positive change around them.